ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਮੇਰਾ ਨਾਮ ਸੋਨੂੰ ਡੋਗਰਾ ਜੀ। ਸਾਡਾ ਇਹ ਕਹਿਣਾ ਜੀ, ਸਾਡੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 16ਵੀਂ ਬੱਸ ਯਾਤਰਾ ਜਾ ਰਹੀ ਹੈ ਸ਼ਿਵ ਏਕਤਾ ਕਲੱਬ ਵੱਲੋਂ, 30 ਜੂਨ 2025।
ਸਰ, ਕਿੰਨੀ ਯਾਤਰਾ ਹੈਗੀ ਹੈ?
ਇਹ ਸਾਡੀ 16ਵੀਂ। ਮੇਰਾ ਨਾਮ ਸੋਨੂੰ ਡੋਗਰਾ ਜੀ।
ਸਰ, ਤੁਹਾਡੇ ਵੱਲੋਂ ਹਰ ਸਾਲ ਯਾਤਰਾ ਕੱਢੀ ਜਾ ਰਹੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਸਾਡੀ ਜਿਹੜੀ ਸੰਸਥਾ ਹੈ, ਗਰੁੱਪ ਹੈ, 22-23 ਸਾਲ ਪੁਰਾਣਾ ਗਰੁੱਪ ਹੈ ਜੀ ਸਾਡਾ। ਇਹ ਸਾਡੀ 16ਵੀਂ ਅਮਰਨਾਥ ਯਾਤਰਾ ਹਰ ਸਾਲ ਲੈ ਕੇ ਜਾਂਦੇ ਹਾਂ ਜੀ ਅਸੀਂ ਇਹ।
ਸਰ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜਦੋਂ ਕਿ ਤੁਸੀਂ ਇਹ ਯਾਤਰਾ ਫਸਟ ਟਾਈਮ ਕੱਢੀ?
ਬਹੁਤ ਵਧੀਆ ਲੱਗਿਆ ਜੀ, ਸਾਕਸ਼ਾਤ ਭੋਲੇਨਾਥ ਜੀ ਦੇ ਦਰਸ਼ਨ ਹੋਏ ਸਾਨੂੰ। ਸਾਡੀ ਐਤਕੀ ਦੀ ਲਗਨ ਲੱਗੀ ਹੈ ਅਤੇ ਹਰ ਸਾਲ ਅਸੀਂ ਬੱਸ ਲੈ ਕੇ ਜਾਂਦੇ ਹਾਂ।
ਇਹ ਲਗਨ ਲੱਗੀ ਕਿੱਦਾਂ ਤੁਹਾਨੂੰ ਇਹ ਕਿਸੇ?
ਬਸ ਭੋਲੇਨਾਥ ਦੇ ਚਰਨਾਂ 'ਚ ਹਾਜ਼ਰੀ ਲਾਈ ਹੈ ਜਾ ਕੇ, ਬਸ ਉੱਥੇ ਜਾ ਕੇ ਕੁਛ ਆਪਣਾ ਮਹਿਸੂਸ ਹੋਇਆ।
ਪਰ ਇਹ ਵੀ ਦੇਖਿਆ ਜਾਂਦਾ ਕਿ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ ਹੈਗਾ, ਇਹ ਯਾਤਰਾ ਦਾ ਵੀ ਇੱਕ ਬਿਜ਼ਨਸ ਬਣ ਚੁੱਕਿਆ।
ਜੀ।
ਲੇਕਿਨ ਤੁਹਾਡੇ ਕੁਝ ਮੈਂ ਯਾਤਰੀਆਂ ਨੂੰ ਪੁੱਛਿਆ ਸੀਗਾ ਤੇ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਕਾਫੀ ਦੇਰ ਤੋਂ ਜਾ ਰਹੇ ਹਾਂ, ਲੇਕਿਨ ਸਾਡੇ ਨਾਲ ਹਰ ਇੱਕ ਚੀਜ਼ ਦੀ ਸੁਵਿਧਾ ਹੈ, ਕੋਈ ਸਾਡੇ ਕੋਲ ਪੈਸੇ ਦਾ ਨਹੀਂ ਹੈਗਾ, ਕੁਛ ਨਹੀਂ, ਬੜੀ ਯਾਤਰਾ ਬੜੇ ਤਰੀਕੇ ਨਾਲ ਕਰਾਉਂਦੇ ਨੇ, ਕਰਾ ਕੇ ਸਾਨੂੰ ਆਪਣੇ ਸਥਾਨ ਤੇ ਪਹੁੰਚਾਉਂਦੇ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਆਪਾਂ ਜਿਹੜੀ ਇਹ ਸਾਡੀ ਸੇਵਾ ਹੈ, ਅਸੀਂ ਯਾਤਰੀਆਂ ਕੋਲੋਂ ਲਿਮਟਿਡ ਜੋ ਪੈਸੇ ਹੈਗੇ ਆ, ਜਿਹਦੇ 'ਚ ਇੱਕ ਸਾਈਡ ਦਾ ਕਿਰਾਇਆ ਵੀ ਨਹੀਂ ਪੂਰਾ ਹੁੰਦਾ, 3600 ਰੁਪਈਆ ਅਸੀਂ ਲੈ ਰਹੇ ਹਾਂ ਜੀ। ਉਹਦੇ 'ਚ ਅਸੀਂ ਅਮਰਨਾਥ, ਮਾਤਾ ਵੈਸ਼ਨੋ ਦੇਵੀ, ਸ਼ਿਵਖੋੜੀ, ਪਹਿਲਗਾਮ ਵੱਲੋਂ ਜਾਣਾ, ਬਾਲਟਾਲ ਵਾਪਸੀ ਹੈ ਜੀ। 10 ਦਿਨ ਦਾ ਟੂਰ ਹੈ ਸਾਡਾ। 30 ਜੂਨ ਨੂੰ ਜਾਣਾ, 9 ਜੁਲਾਈ ਨੂੰ ਆਪਾਂ ਯਾਤਰੀ ਵਾਪਸ ਲੈ ਕੇ ਆਉਣਾ ਜੀ, ਯਾਤਰਾ ਕਰਾ।
ਸਰ, ਤੁਹਾਡੀ ਜਿਹੜੀ ਸੰਸਥਾ ਜਿਹੜੀ ਪਹਿਲੀ ਸੰਸਥਾ ਸੀ ਤੁਹਾਡੀ, ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਗਰੀਬਾਂ ਵਾਸਤੇ ਵੀ ਤੁਸੀਂ ਕਰਦੇ ਹੋ, ਰਾਸ਼ਨ ਵੰਡ ਵੀ ਸਮਾਰੋਹ ਕਰਦੇ ਹੋ, ਲੇਕਿਨ ਇਹ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਕਿ ਮੈਂ ਅਮਰਨਾਥ ਯਾਤਰਾ ਵਾਲੇ ਪਾਸੇ ਲੈ ਕੇ ਜਾਵਾਂ ਸੰਗਤਾਂ ਨੂੰ?
ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਈ ਇਹੀ ਹੈ ਜੀ, ਆਪਾਂ ਵੱਧ ਤੋਂ ਵੱਧ ਆਪਣੇ ਜੋ ਵੀ ਹੈ ਹਿੰਦੂ ਧਰਮ ਦੇ ਸਮਾਜ ਦੇ ਬੰਦੇ ਹੈ, ਉਹਨਾਂ ਨੂੰ ਆਪਾਂ ਧਾਰਮਿਕ ਪਾਸੇ ਵਾਲੇ ਲੈ ਕੇ ਚੱਲੀਏ ਔਰ ਭੋਲੇਨਾਥ ਜੀ ਦੇ ਦਰਸ਼ਨ ਕਰਾਈਏ। ਨਾ
ਅਮਰਨਾਥ ਦੀ ਯਾਤਰਾ ਹੀ ਲੈ ਕੇ ਜਾਂਦੇ ਹੋ ਜਾਂ ਹੋਰ ਵੀ ਯਾਤਰਾ?
ਨਹੀਂ ਜੀ, ਅਮਰਨਾਥ, ਮਾਤਾ ਵੈਸ਼ਨੋ ਦੇਵੀ, ਸ਼ਿਵਖੋੜੀ, ਹਰ ਪਾਸੇ ਘੁਮਾ ਕੇ ਯਾਤਰੀਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਈਦਾ।
ਇਹ ਸਾਰੀ ਯਾਤਰਾ ਹੁਣ ਕਦੋਂ ਨਿਕਲਦੀ ਤੁਹਾਡੀ?
ਸਾਡੀ ਇਹ ਯਾਤਰਾ 16ਵੀਂ ਯਾਤਰਾ ਜਿਹੜੀ ਹੈਗੀ ਹੈ, 30 ਤਰੀਕ ਸੋਮਵਾਰ ਸਵੇਰੇ ਤਕਰੀਬਨ 8:15 ਵਜੇ ਰਵਾਨਗੀ ਹੋਏਗੀ ਜੀ।
ਟਾਈਮ ਸਰ? ਇਹ ਬਾਲਟਾਲ ਕਿੰਨੇ ਵਜੇ ਪਹੁੰਚੇਗੀ ਸਰ?
ਇਹ ਜੀ ਪਹਿਲਗਾਮ ਪਹਿਲੇ ਸਾਡਾ ਜਿਹੜਾ ਰੂਟ ਹੈਗਾ ਜੀ, ਜੰਮੂ ਬੇਸ ਕੈਂਪ ਜਾਣਾ ਭਗਵਤੀ ਨਗਰ, ਉਹ ਉੱਥੇ ਸਟੇ ਕਰਾਂਗੇ।
ਠੀਕ ਹੈ, ਉੱਥੇ ਰੁਕਣਾ।
ਉੱਥੇ ਸਾਡੀ ਬੱਸ ਹੈ ਜੋ ਕਾਨਵਾਈ 'ਚ ਜਾਏਗੀ, ਮਿਲਟਰੀ ਦੀ ਸਿਕਿਉਰਿਟੀ ਦੇ ਵਿੱਚ ਜਾਏਗੀ, ਚੈੱਕ ਪੋਸਟ ਦਾ ਸਟਿੱਕਰ ਲੱਗ ਕੇ ਫਿਰ ਜਾਏਗੀ ਜੀ, ਇਹ ਸੰਗ ਦੇ ਨਾਲ ਜਾਏਗੀ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਜੋ ਵੀ ਖਾਣ ਪੀਣ ਦਾ ਬੰਦੋਬਸਤ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਬਿਲਕੁਲ ਜੀ, ਸਾਰਾ ਸਾਰਾ ਕੁਛ, ਜੋ ਵੀ ਬੱਸ ਯਾਤਰੀ ਰਹਿਣਗੇ ਉਹਨਾਂ ਦਾ ਖਾਣ ਪੀਣ ਦਾ ਸਾਰਾ ਖਰਚਾ ਸਾਡੀ ਸਮਿਤੀ ਉਠਾ ਰਹੀ ਹੈ ਜੀ।
ਬਾਕੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਬਾਰੇ?
ਬਸ ਇਹੀ ਸੰਦੇਸ਼ ਹੈ, ਡਰਨ ਦੀ ਕੋਈ ਲੋੜ ਨਹੀਂ, ਭੋਲੇਨਾਥ 'ਤੇ ਜਾਓ, ਦਰਸ਼ਨ ਕਰੋ, ਕੋਈ ਡਰ ਭਾਅ ਵਾਲੀ ਕੋਈ ਗੱਲ ਨਹੀਂ।
ਹਾਂ, ਇਸ ਗੱਲ ਤੇ ਮੈਂ ਜ਼ਰੂਰ ਤੁਹਾਨੂੰ ਟੋਕਣਾ ਚਾਹੁੰਦਾ, ਕਿ ਕੁਝ ਲੋਕ ਡਰੇ ਵੀ ਹੋਏ ਨੇ।
ਬਿਲਕੁਲ ਡਰੇ ਹੋਏ ਜੀ, ਪਰ ਜੋ ਮਾਹੌਲ ਅੱਜ ਦਾ, ਪਹਿਲੇ ਮਾਹੌਲ ਨਾਲੋਂ ਅੱਜ ਦਾ ਮਾਹੌਲ ਬਹੁਤ ਵਧੀਆ ਹੈ। ਹਰ ਪਾਸੇ ਮਿਲਟਰੀ ਬੈਠੀ ਹੋਈ ਹੈ, ਕੋਈ ਇੱਦਾਂ ਦੀ ਗੱਲ ਨਹੀਂ, ਨਿਗਰਾਨੀ 'ਚ ਯਾਤਰਾ ਹੋਏਗੀ।
ਜੇ ਕੋਈ ਯਾਤਰੀ ਚਾਹਵਾਨ ਆਵੇ, ਤੁਹਾਡੇ ਨਾਲ ਕਿੱਦਾਂ ਕੰਟੈਕਟ ਕਰ ਸਕਦਾ?
ਬਸ ਸਾਡੇ ਦਿੱਤੇ ਹੋਏ ਨੰਬਰ ਲਿਖੇ ਹੋਏ ਹੈ।
ਠੀਕ ਹੈ।
ਬੈਕ ਸਾਈਡ 'ਤੇ।
ਤੁਸੀਂ ਵੀ ਇੱਕ ਵਾਰ ਨੰਬਰ ਬੋਲ ਦਿਓ।
ਮੇਰਾ ਫੋਨ ਨੰਬਰ ਹੈਗਾ ਜੀ 98155 98303, 85299 22000।